ਪਿੰਡਾਂ ਦਾ 12.5, 13 ਵੀ ਜੱਟ ਜਹਾਜ਼ਾਂ ਦੀ ਚਾਦਰ ਵਰਗੇ।
ਭਿੜ ਦੇ ਵਿੱਚ ਮੈਦਾਨਾਂ ਦੇ ਜਹਾਜ਼ ਦੀ ਚਾਦਰ ਬੜੀ ਮਜ਼ਬੂਤ ਹੁੰਦੀ ਹੈ। 14.5, 15, ਚਾਰ ਜਾਫੀਆਂ ਵਿੱਚੋਂ ਨਿੱਕੂ ਦਾ ਜਸ਼ਨ ਹੈ, ਜਾਦੂ ਹੈ, ਬਬਲੀ ਦਾ ਕੁਲਰੀਆਂ ਪਿੰਡ ਹੈ। ਆਹ ਬਬਲੀ ਚੜਿੱਕ ਦੇ ਚਰਚੇ ਰਹੇ ਹੈ। ਆਹ ਸਾਹਮਣੇ ਹੁਣ ਵੇਖਦਾ ਵੀ ਕੌਣ ਕਰਾਉਂਦਾ ਬੱਲੇ ਬੱਲੇ। ਆਹ ਜਾਦੂ ਤੇ ਬਬਲੀ ਦਰਮਿਆਨ ਟੱਕਰ ਸਿਰੇ ਦੀ ਹੈ। ਆਹ ਛਾਤੀ ਵਿੱਚ ਬਲ ਹੋਵੇ, ਦੁਨੀਆ ਤਾਂ ਪੁੱਛਦੀ ਸਿਰਨਾਮਾ। ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ, ਇਹ ਬਿਰਲੇ ਮਾਵਾਂ ਪੁੱਤ ਜੰਮਦੀਆਂ ਜਾਂਦੀਆਂ। ਆਓ ਸਾਹਮਣੇ ਰੇਡ ਪਾਉਣ ਲਈ ਅਵਤਾਰ ਦਾ ਕਿੱਲੀ ਨਿਹਾਲ ਸਿੰਘ ਵਾਲਾ ਪਿੰਡ ਹੈ। ਹੁਣ ਵੇਖਦਾ ਵੀ ਚਾਰ ਜਾਫੀ ਤਿਆਰ ਹੈ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਕਹਿੰਦੇ ਸੇਵਕ ਸੁਖਮਨ ਦਾ ਵੀਰ ਤਿਆਰ ਹੈ।
ਇੱਕ ਪਾਸੇ ਧਨੂਰ ਵਾਲੇ ਆਗਿਆ ਪਾਲ ਤਿਆਰ ਹੈ ਮੇਰੇ ਵੀਰੋ। ਆਗਿਆ ਦੀ ਵੀ ਗੱਲ ਹੁੰਦੀ ਹੈ ਤੇ ਮੈਂ ਪੁੱਛਿਆ, ਮੈਂ ਕਿਹਾ ਬਾਪੂ ਜੀ ਕਹਿੰਦਾ ਸਰਪੰਚੀ ਕਰਦੇ ਆ ਬਾਈ ਪਿੰਡ ਦੀ, ਐਨ ਗੱਲਾਂ ਹੁੰਦੀਆਂ। ਆਏ ਆਗਿਆ ਪਾਲ ਕਰੀ ਵਾਲੀਆਂ ਕਹਿੰਦੇ ਆ ਲੋਕੀ, ਧਨੂਰ ਪਿੰਡ ਆ ਜਿਹਨੇ ਭਾਈ ਦੇਸੇ ਵਾਲਾ ਅਵਤਾਰ ਸਿੰਘ ਫੜ ਲਿਆ ਹੈ, ਰੂਪ ਸਿੰਘ ਦਾ ਪੁੱਤਰ ਆ ਕੁਲਦੀਪ ਹੈ, ਇਹਦਾ ਸਰਦੂਲੇ ਵਾਲਾ ਪਿੰਡ ਹੈ। ਵੀ ਯਾਰ ਭਾਵੇਂ ਥੋੜ੍ਹੇ ਆ, ਸਾਰੇ ਅੱਥਰੇ ਘੋੜੇ ਆ, ਇਹਨਾਂ ਯਾਰਾਂ ਕਰਕੇ ਰਾਜੇ ਖੇਲੇ, ਮਿੱਤਰਾਂ ਦੇ ਸੀਨੇ ਚੌੜੇ ਆ। ਇਹਨਾਂ ਯਾਰਾਂ ਕਰਕੇ ਰਾਜੇ ਖੇਲੇ।
ਮਿੱਤਰਾਂ ਦੇ ਸੀਨੇ ਚੌੜੇ ਆ, ਗਲ ਚੌੜਾ ਸੀਨਾ ਇਸ ਮੁੰਡੇ ਦਾ। ਕੁਲਦੀਪ ਸਿੰਘ ਸਰਦੂਲੇ ਵਾਲੀ ਹੈ, ਨਿੱਕੂ ਕਲਿਆਣਾ ਵਾਲਾ ਬਰਾਬਰ ਦੀ ਭਾਜੀ ਮੋੜ ਗਿਆ ਮੇਰੇ ਵੀਰੋ। ਨੰਬਰ ਕਲਿਆਣਾ ਦੀ ਟੀਮ ਦੇ ਹਿੱਸੇ ਹੈ। ਮੂਸਪੁਰੇ ਪੁੱਜਦੀ ਕਰ ਦਿਓ ਕਿ ਲਾਉਂਦੇ ਨਹੀਂ ਉਹ ਬਾਜੀਆਂ ਗਿੱਦੜਾਂ ਦੀ ਹੇੜ ਤੇ, ਮਿੱਤਰਾਂ ਨੂੰ ਚਸਕੇ ਐ ਸਾਨ੍ਹਾਂ ਵਾਲੇ ਭੇੜ ਤੇ, ਸਾਨ੍ਹਾਂ ਦਾ ਭੇੜ ਐ। ਆ ਘੋੜਾ ਗੁਰੂ ਸਰੀਆ ਰੇਡ ਪਾ ਰਿਹਾ, ਆਗਿਆ ਪਾਲ ਤਿਆਰ ਹੈ, ਸੇਵਕ ਸਿੰਘ ਤਿਆਰ ਹੈ। ਹੁਣ ਵੇਖਦਾ ਵੀ ਆਗਿਆ ਪਾਲ ਦੇ ਨਾਲ ਮੁਕਾਬਲਾ ਹੁੰਦਾ ਹੈ। ਆਓ ਆਗਿਆ ਪਾਲ ਫੜਦਾ ਗੁੱਟ ਮੇਰੇ ਪੰਜਾਬੀ ਵੀਰੋ, ਕੁੰਡੀਆਂ ਦੇ ਸਿੰਗ ਫਸ ਗਿਆ। ਗੁਰੂ ਸਰੀਆ ਘੋੜਾ ਇੱਕ ਪਾਸੇ ਆਗਿਆ।
ਓ ਜਗੇ ਵਾਲਿਓ, ਕੀ ਹਾਲ ਚਾਲ ਆ ਫੇਰ? ਹੁਣ ਤੇ ਕਹਿੰਦੇ ਕਮਾਲ ਆ, ਕਮਾਲ ਆ। ਜਗੇ 'ਚ ਕੌਡੀ ਦਾ ਹੀ ਖਿਆਲ ਆ, ਜਗੇ 'ਚ ਕੌਡੀ ਦਾ ਹੀ ਖਿਆਲ ਆ। ਅਰਸ਼ ਚੱਕਾਂ ਵਾਲੇ ਨੂੰ ਬੇਨਤੀ ਆ, ਇੱਕ ਵਾਰੀ ਮੇਰੇ ਨਾਲ ਰਾਬਤਾ ਕਾਇਮ ਕਰ ਲਵੇ। ਬਬਲੀ ਕੁੱਲਰੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ ਹੈ। ਜਸ਼ਨ ਤਿਆਰ ਹੈ, ਨਿੱਕੂ ਤਿਆਰ ਹੈ, ਐਨ ਜਾਦੂ ਤਿਆਰ ਹੈ। ਨਿੱਕੂ ਕਲਿਆਣਾ ਵਾਲਾ ਗੁਰਪ੍ਰੀਤ ਸਿੰਘ ਦਾ ਪੁੱਤਰ। ਉਹ ਇੱਕ ਵਾਰੀ ਫੇਰ ਰੌਲਾ ਰੂਲਾ ਜਿਹਾ ਪਾ ਦਿਓ।
ਲਓ ਰੌਲਾ ਪੈ ਰਿਹਾ, ਨੰਬਰ ਕਲਿਆਣਾ ਦੀ ਟੀਮ ਦੇ ਹਿੱਸੇ ਹੈ। ਅਵਤਾਰ ਕਿਲੀ ਨਿਹਾਲ ਸਿੰਘ ਵਾਲੇ ਪਿੰਡ ਦਾ ਆਹ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਅਜੇ ਦਿਨ ਨੇ ਕੈੜੇ, ਰੱਬ ਕਰਦਾ ਡੋਕੇ, ਆਈ ਤੇ ਆ ਗਿਆ ਫਿਰ ਕਿਹੜਾ ਰੋਕੇ? ਕੌਣ ਰੋਕੂਗਾ? ਸੇਵਕ ਮੀਰਪੁਰੀ ਹੈ ਜਾਂ ਫਿਰ ਆਗਿਆ ਪਾਲ? ਅਵਤਾਰ ਦੀ ਪਾਈ ਰੇਡ। ਹੁਣ ਚੌਹਾਂ ਵਿੱਚੋਂ ਕੌਣ ਕਰਾਉਂਦਾ ਬੱਲੇ ਬੱਲੇ, ਕੌਣ ਕਰਾਉਂਦਾ ਧੰਨ ਧੰਨ? ਗੱਲ ਸਮੇਂ ਦੀ ਹੈ। ਆ ਰਾਜੇ ਟੱਚ ਨਹੀਂ ਹੋਇਆ, ਭਗਤਿਆ ਸੁਖੀ ਆਓ ਸਾਹਮਣੇ। ਨੰਬਰ ਐਸ ਸਮੇਂ ਸਟਾਪਰਾਂ ਦੇ ਹਿੱਸੇ ਹੈ, ਨੰਬਰ ਜਿਹੜਾ ਜਾਫੀਆਂ ਦਾ ਹੈ। ਆ ਵੀ ਕੁਲਦੀਪ ਰੀਪਲੇ।
ਘਰਾਚੋਂ ਦੀ ਟੀਮ ਜਿਹੜੀ ਆਪਣੇ ਆਪ ਨੂੰ ਤਿਆਰ ਕਰ ਲਵੇ। ਘਰਾਚੋਂ, ਆਪਾਂ ਦੇਰੀ ਨਹੀਂ ਲਾਉਣੀ, ਆਪਾਂ ਫਾਈਨਲ ਜਿਹੜਾ ਨਾਲ ਦੀ ਨਾਲ ਹੀ ਕਰਾ ਦੇਣਾ ਹੈ। ਕ੍ਰਿਕਟ ਵਾਲੇ ਵੀ ਤਿਆਰੀ ਫੜੀ ਬੈਠੇ ਆ। ਇਧਰ ਸਾਡੇ ਜਗਸੀਰ ਜੈਲਦਾਰ ਜੀ ਹੈ, ਇਹਨਾਂ ਦਾ ਸਹਿਯੋਗ ਵੀ ਵੱਡਾ ਹੈ। ਗੁਰਦੀਪ ਮਾਨ ਮੇਰਾ ਪੁਰਾਣਾ ਸਾਥੀ ਹੈ, ਉਹਦਾ ਵੀ ਧੰਨਵਾਦ ਆ ਮੇਰੇ ਭਰਾ ਦਾ ਵੀ ਸਾਨੂੰ ਫਕਰ ਦੋਸਤਾਂ ਤੇ, ਹੁੰਦੇ ਰਹਿਣ ਯਾਰੀ ਸਾਡੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਘੋੜਾ ਆ ਗਿਆ ਬਸੰਤ ਸਿੰਘ, ਗੁਰੂ ਸਰੀਆ ਆ ਗਿਆ।
ਲਓ ਗੁਰੂ ਸਰੀਆ ਘੋੜਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦਾ ਵੀ ਕੌਣ ਇਹਦੇ ਬੋਲੇ ਹੋਏ ਧਾਵੇ ਨੂੰ ਠੱਲੇਗਾ। ਗੱਲ ਸਮੇਂ ਦੀ ਹੈ, ਕਬੱਡੀ 30 ਸਕਿੰਟਾਂ ਦੀ ਹੈ। ਆਗਿਆ ਪਾਲ ਦੇ ਨਾਲ ਮੁਕਾਬਲਾ ਹੈ। ਨੰਬਰ ਘੋੜੇ ਨੇ ਜੋੜ ਦਿੱਤਾ ਹੈ ਕਿ ਉਹ ਜੁਗਨੂਆਂ ਪਿੱਛੇ ਨਹੀਂ ਭੱਜਦੇ, ਜਿਨ੍ਹਾਂ ਤੱਕਿਆ ਹੋਵੇ ਚੰਨ ਨੂੰ ਛੋਹਣਾ, ਉਹ ਪੱਥਰ ਪਾੜ ਕੇ ਉੱਗ ਪੈਂਦੇ। ਜਿਨ੍ਹਾਂ ਹੋਵੇ ਮੰਜ਼ਲਾਂ ਨੂੰ ਪਾਉਣਾ, ਉਹ ਡਾਵਾਂ ਡੋਲ ਨਹੀਂ ਹੁੰਦੇ। ਜਿਨ੍ਹਾਂ ਹੋਵੇ ਤੀਰ ਨਿਸ਼ਾਨੇ ਲਾਉਣਾ, ਬਨੇਂਗੋ ਸਮਾਂ ਗਵਾਉਂਦੇ ਨਹੀਂ। ਜਿਨ੍ਹਾਂ ਹੋਵੇ ਇਤਿਹਾਸ ਰਚਾਉਣਾ, ਜਿਨ੍ਹਾਂ ਹੋਵੇ ਇਤਿਹਾਸ ਰਚਾਉਣਾ। ਅੱਜ ਜਗਾ ਰਾਮ ਤੀਰਥ ਦੇ ਕਬੱਡੀ ਕੱਪ ਦਾ ਇਤਿਹਾਸ ਸਿਰਜਿਆ ਜਾ ਰਿਹਾ ਹੈ। ਬਬਲੀ ਕੁਲਰੀਆਂ ਵਾਲਾ ਆਹ ਜਾਦੂ ਨੂੰ ਟੱਚ ਕਰਕੇ ਵਾਪਸ ਆਪਣੇ ਪਾਲੇ
ਨੰਬਰ ਜੋੜ ਗਿਆ। ਸੂਬਾ ਸਿੰਘ ਜੀ, ਮੌਜੂਦਾ ਸਰਪੰਚ ਜੱਬਰ ਬਸਤੀ ਜਗਾ ਰਾਮ ਤੀਰਥ, 3 ਦਿਨਾਂ ਤੋਂ ਸੁਬਹ ਤੋਂ ਲੈ ਕੇ ਮੇਰੇ ਵੀਰੋ ਆਥਣ ਤੱਕ ਭਰਵੀਂ ਹਾਜ਼ਰੀ ਸੂਬਾ ਸਿੰਘ ਜੀ ਸਰਪੰਚ ਸਾਹਿਬ ਦੀ ਰਹੀ ਆ। ਬਹੁਤ ਬਹੁਤ ਸਤਿਕਾਰ ਹੈ। ਓਏ ਕਿਲੀ ਵਾਲਾ ਭਾਈ ਦੇਸੇ ਵਾਲਾ, ਕਬੱਡੀ, ਕਬੱਡੀ, ਕਬੱਡੀ ਹੋਈ ਪਈ ਹੈ। ਦੋ ਵਾਰੀ ਚੈਨ ਟੁੱਟੀ ਤੇ ਨੰਬਰ ਕਹਿੰਦੇ ਰੇਡਰ ਦਾ। ਕੁਲਦੀਪ ਸਰਦੂਲੇ ਵਾਲੀਆ ਖੇਡ ਮੈਦਾਨ 'ਚ ਕਬੱਡੀ ਪਾਉਂਦਾ ਹੈ। ਖੇਡ ਕਬੱਡੀ ਚੋਟੀ ਦੀ ਜੋ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਬਣ ਕੇ ਵੇਖ ਸੋਹਣਿਆ।
ਮੇਲਾ ਯਾਰਾਂ ਦਾ, ਮੇਲਾ ਯਾਰਾਂ ਦਾ, ਮੇਲਾ ਯਾਰਾਂ ਦਾ। ਜਾਦੂ, ਜਾਦੂ ਤੇ ਕੁਲਦੀਪ।
ਨੰਬਰ ਜਾਦੂ ਚੱਠੇ ਵਾਲੀ ਹੈ। ਆਓ ਇੱਕ ਤਗੜਾ ਨੰਬਰ ਜੋੜ ਗਿਆ ਕਿ ਕੋਈ ਭੱਸ ਖੇਹ ਨਹੀਂ ਉਹ ਖਾਧੀ, ਨਾ ਚਿੱਟਾ, ਨਾ ਦਾਰੂ, ਨਾ ਦੰਦੀ ਫੀਮ ਨੂੰ ਆ ਵੱਢੀ। ਦੋ ਸ਼ੌਕ ਰੱਖੇ ਮਿੱਤਰਾਂ ਨੇ, ਚੋਟੀ ਦਾ ਹਥਿਆਰ ਤੇ ਚੋਟੀ ਦੀ ਆ ਗੱਡੀ। ਫੋਨ ਉੱਤੇ ਕੈਂਡੀਆਂ ਨੀ ਕੀਤੀਆਂ ਕ੍ਰੈਸ਼ ਬਹਿ ਕੇ। ਮਰਦਾਂ ਦੀ ਖੇਡ, ਅਸੀਂ ਖੇਡਦੇ ਕਬੱਡੀ, ਮਰਦਾਂ ਦੀ ਖੇਡ, ਅਸੀਂ ਖੇਡਦੇ ਕਬੱਡੀ।
ਅਸੀਂ ਖੇਡਦੇ ਕਬੱਡੀ। ਘਰਾਚੋਂ ਵਾਲੇ ਆ ਜਾਣਗੇ ਫਾਈਨਲ ਦੇ ਲਈ। ਗੁਰਲਾਲ ਮੱਲਣ ਵਾਲਾ ਵੀ ਪੁੱਜਿਆ ਹੋਇਆ ਮੇਰੇ ਵੀਰੋ। ਇਹ ਭਿੰਦੇ ਬਰੀ ਵਾਲੀਏ ਦਾ ਸ਼ਾਗਿਰਦ ਹੈ। ਐਨ ਭਿੰਦੇ ਦੇ ਪੁੱਤ ਨੂੰ ਲੈ ਕੇ ਪੁੱਜਦਾ ਕਰੇ। ਅੱਜ ਕਲਿਆਣ ਵਾਲਿਆਂ ਨੂੰ ਲੈ ਕੇ ਪੁੱਜਿਆ ਇਧਰਲੇ ਪਾਸੇ।
ਨੰਬਰ ਧਾਵੀ ਦਾ।
ਉਹ ਜਗੇ ਵਾਲਿਓ, ਕਬੱਡੀ ਵਧੀਆ ਲੱਗਦੀ ਆ ਤੇ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਮੈਚ ਬਣ ਗਿਆ ਬਸਾਸਿਆ।
ਮੈਚ ਬਣ ਗਿਆ, ਮੈਚ ਬਣ ਗਿਆ, ਤਾੜੀਆਂ ਵੱਜ ਗਈਆਂ। ਅਵਤਾਰ ਗਿੱਲੀ ਨਿਹਾਲ ਸਿੰਘ ਵਾਲੇ ਦੀ ਧਰਤੀ ਦਾ ਹੈ। ਆਗਿਆਪਾਲ ਦੇ ਨਾਲ ਟੱਕਰਾ ਹੈ, ਮੁਕਾਬਲਾ ਸਖਤ ਹੈ। ਦੋ ਬੱਬਰ ਸ਼ੇਰ ਬਣੇ ਹੈ।
ਜਿਹੜਾ ਹੋਲਡ ਨੰਬਰ ਹੈ, ਉਹ ਹੈਗਾ ਜੀ ਜਾਫੀਆਂ ਦਾ।
ਹੋਲਡ ਵਾਲਾ ਨੰਬਰ ਸਟਾਪਰਾਂ ਨੂੰ ਦਿੱਤਾ ਗਿਆ ਹੈ।
ਉਹ ਹੈਗਾ ਮੀਰਪੁਰ ਦੀ ਟੀਮ ਦਾ। ਇਹ ਧਿਆਨ ਦਿਓ ਜੀ, ਉਹ ਮੀਰਪੁਰ ਦੀ ਟੀਮ ਦਾ ਨੰਬਰ ਹੈ। ਕੁਲਦੀਪ ਸਰਦੂਲੇ ਵਾਲੀ ਆ, ਸੱਜੇ ਪੜ ਤੇ ਥਾਪੀ ਮਾਰੀ ਆ। ਲੈ ਵੀ ਗੁਰਦੀਪ ਸਿੰਘ, ਐਨ ਲੈ ਵੀ ਸਿਕੰਦਰਾ, ਨਵਦੀਪ ਜਗਜੀਤ ਆ, ਧੰਨ ਧੰਨ ਹੋ ਗਈ
ਬੱਲੇ, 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 ਬੱਲੇ। ਨੰਬਰ ਕੁਲਦੀਪ ਦਾ। ਜਿਹੜਾ ਵੀਰ ਕਾਲਾ ਗਰਾਊਂਡ 'ਚ ਆ ਕੇ ਸਕੋਰ ਵੀਰ ਦੇ ਨਾਲ ਸੰਪਰਕ ਕਰੇ। ਕਾਲਾ ਨੰਬਰ, ਜੋ ਨੰਬਰ, ਹਾਂ, ਨੰਬਰ ਲਾਉਂਦਾ ਸੀ, ਕਿਰਪਾ ਕਰਕੇ ਨੰਬਰ ਕਹਿੰਦੇ ਆ। ਧਾਵੀ ਨੇ ਜੋੜ ਦਿੱਤਾ ਹੈ। ਘੋੜਾ ਆ ਗਿਆ ਗੁਰੂ ਸਰੀ ਹੈ ਰੇਡ ਪਾਉਣ ਲਈ। ਬੜੀ ਚਾਹੀਦੀ ਦਲੇਰੀ, ਸੌਖੀ ਪੈਂਦੀ ਨਹੀਂ ਉਹ ਰੇਡ। ਖੜੀ ਬਚ ਕੇ ਜਵਾਨਾ, ਹੁੰਦੇ ਸਾਨ੍ਹਾਂ ਦੇ ਨੇ ਭੇੜ, ਹੁਣ ਸਾਨ੍ਹਾਂ ਦਾ ਭੇੜ ਸੇਵਕ ਮੀਰਪੁਰੀਆ ਆ। ਘੋੜਾ ਗੁਰੂ ਸਰੀ ਹੈ। ਉੱਡ ਗਿਆ ਮੇਰੇ ਵੀਰੋ।
ਉੱਡ ਗਿਆ ਮੇਰੇ ਵੀਰੋ, ਉੱਡ ਗਿਆ ਮੇਰੇ ਵੀਰੋ। ਇਹ ਉਵੇਂ ਉੱਡ ਗਏ ਜਿਵੇਂ ਸਿਕੰਦਰ ਤੇ ਰਾਜੂ ਨੈਸ਼ਨਲ ਚ ਉੱਡਿਆ ਕਰਦੇ ਸੀਗੇ। ਐਨ ਪੁਰਾਣੇ ਤਜਰਬੇ ਰੱਖਦੇ ਆ ਵੀ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਿਕਾਰਡ ਬੋਲਦੇ। ਸਿਕੰਦਰ ਤੇ ਰਾਜੂ ਦੇ ਵੀ ਰਿਕਾਰਡ ਬੋਲਦੇ ਆ, ਰੈਕਡ ਬੋਲਦੇ ਆ। ਇਧਰ ਕੁਲਦੀਪ ਹੈ ਸਰਦੂਲੇ ਵਾਲੀਆ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਜਾਦੂ ਚੱਠੇ ਵਾਲੀਆ। ਆ ਹੋ ਗਿਆ ਸਟਰਗਲ, ਹੋ ਗਿਆ ਮੁਕਾਬਲਾ। ਘਰਾਚੋਂ ਵਾਲੇ ਮੁੰਡੇ ਗਰਾਊਂਡ ਦੇ ਨੇੜੇ ਆ ਜਾਓ ਭਾਈ, ਆਪਾਂ ਫਾਈਨਲ ਨਾਲ ਦੀ ਨਾਲ ਕਰਾ ਦਿਆਂਗੇ। ਅਵਤਾਰ ਆ ਗਿਆ ਬਾਈ।
ਲਓ ਅਵਤਾਰ ਆ ਗਿਆ, ਘਰਾਚੋਂ ਦੀ ਟੀਮ ਗਰਾਊਂਡ ਦੇ ਲਾਗੇ ਆਵੇ। ਆ ਸੱਚੇ ਦਿਲ ਨਾਲ ਬਣਦਾ ਜਿਹੜਾ ਪੁੱਤ ਗਰਾਊਂਡਾਂ ਦਾ, ਘਾਟ ਰਹੇ ਨਾ ਰਿਜ਼ਕਾਂ ਦੀ, ਵੀ ਵਰਦਾ ਪੌਂਡਾਂ ਦਾ। ਆਓ ਮੇਰੇ ਵੀਰੋ, ਸਾਹਮਣੇ ਅਵਤਾਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦਾ ਵੀ ਸੇਵਕਾ, ਆਹ ਛਾਤੀ ਟੱਚ ਹੋਇਆ ਹੈ। ਇਹ ਸੁਖਮਨ ਦਾ ਵੀਰ ਹੈ, ਨੰਬਰ ਧਾਵੀ ਦਾ ਹੈ। ਸਾਨੂੰ ਅੱਡੀਆਂ ਚੁੱਕ ਜੱਗ ਦੇਖਦਾ, ਸਾਡੇ ਡੌਲਿਆਂ ਦੇ ਵਿੱਚ ਜਾਨ, ਹਿੱਕਾਂ ਦੇ ਵਾਂਗ ਆਕਾਸ਼ ਦੇ, ਘੁੰਮੇ ਪੱਟਾਂ ਵਿੱਚ ਤੂਫਾਨ, ਨਸ ਨਸ ਦੌੜਨ ਬਿਜਲੀਆਂ, ਅੱਖਾਂ 'ਚੋਂ ਤੀਰ ਕਮਾਨ, ਹੱਥ ਜਿਹੜੇ ਕੰਮ ਨੂੰ ਪਾ ਲਿਆ,
ਉਹਦੇ ਬਣ ਜਾਈਏ ਸੁਲਤਾਨ, ਉਹਦੇ ਬਣ ਜਾਈਏ ਸੁਲਤਾਨ। ਇਹ ਕਬੱਡੀ ਦੇ ਸੁਲਤਾਨ ਹੈ, ਚੱਠੇ ਵਾਲੀ ਅੱਜ ਪੇਰਿਆ ਹੋਇਆ ਹੈ, ਚੱਠੇ ਵਾਲੀ ਅੱਜ ਰੰਗਾਂ 'ਚ ਹੈ, ਇਹਦੀ ਵੀ ਦੁਨੀਆ ਦੀਵਾਨੀ ਹੈ। ਹੁਣ ਮੇਰੀ ਇੱਕ ਬੇਨਤੀ ਹੈ ਵਲੰਟੀਅਰਾਂ ਨੂੰ, ਜਾਣਾ ਕਿਸੇ ਨੇ ਨਹੀਂ, ਆਪਦੀ ਆਪਦੀ ਡਿਊਟੀ ਸਮਾਨ ਸਾਂਭ ਕੇ ਜਾਇਓ। ਇਹ ਮੇਰੀ ਬੇਨਤੀ ਹੈ ਭਰਾਵਾਂ ਨੂੰ। ਆਹ ਕਬੱਡੀ, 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 ਆਹ ਕਬੱਡੀ ਕਬੱਡੀ ਹੁੰਦੀ ਹੈ।
ਘੋੜਾ।
ਇਹ ਸਿਕੰਦਰਾ, ਤੂੰ ਮੇਰਾ ਵੱਡਾ ਭਰਾ ਹੈ।
ਸਮਾਪਤ। ਕਿਹੜੀ ਟੀਮ ਜੇਤੂ ਹੈ ਜੀ?
ਕਲਿਆਣ ਜੇਤੂ ਰਹੀ ਹੈ।
ਕਲਿਆਣ ਦੇ ਨੰਬਰ ਨੇ 13 ਤੇ 7.5 ਮੀਰਪੁਰ।
ਆਓ ਜੀ।
ਕਲਿਆਣ।